ਨਮਸਕਾਰ, ਸਤਿ ਸ੍ਰੀ ਅਕਾਲ। ਪੰਜਾਬ ਰੋਡਵੇਜ਼ ਪਨਬਸ ਕਾਨਟ੍ਰੈਕਟ ਵਰਕਰਜ਼ ਯੂਨੀਅਨ ਫਾਜ਼ਿਲਕਾ ਨੇ ਮਜ਼ਦੂਰ ਦਿਵਸ ਤੇ ਝੰਡੇ ਦੀ ਰਸਮ ਅਦਾ ਕੀਤੀ ਅਤੇ ਇਸ ਦੇ ਨਾਲ ਹੀ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਦੇ ਖਿਲਾਫ ਸੰਘਰਸ਼ ਵੱਡੀ ਪੱਧਰ ਤੇ ਵਿੱਢਣ ਦਾ ਬਿਗਲ ਵਜਾ ਦਿੱਤਾ। ਨਿਸ਼ਾ ਸ਼ਰਮਾ ਦੀ ਰਿਪੋਰਟ, N S live.
Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ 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 ਹਾਏ। ਸੈਂਟਰਲ ਸਟੇਟ ਟਰਾਂਸਪੋਰਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਿਹੜੀ ਅੱਜ ਤੁਸੀਂ ਮੁਰਦਾਬਾਦ ਕਰ ਰਹੇ ਹੋ ਸਰਕਾਰ ਦੇ ਵਿਰੁੱਧ, ਉਹਦਾ ਕਾਰਨ ਕੀ ਹੈ ਜੀ?
ਕਾਰਨ ਆਹ ਹੀ ਹੈ ਜੀ, ਵਾਰ-ਵਾਰ ਸਰਕਾਰ ਵੱਲੋਂ ਮੰਗਾਂ ਮੰਨ ਕੇ ਉਹਨਾਂ ਦਾ ਕੋਈ ਹੱਲ ਨਹੀਂ ਕੱਢਿਆ ਜਾਂਦਾ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਜਿਵੇਂ ਲਾ ਲਓ ਜਿਹੜੇ ਸਾਥੀਆਂ ਦੀ ਰਿਪੋਰਟਾਂ ਹੋਈਆਂ ਸੀਗੀਆਂ, ਉਹਨਾਂ ਦੀ ਸਰਕਾਰ ਨੇ ਮੰਨ ਲਿਆ ਸੀਗਾ ਡਿਊਟੀਆਂ ਦੇ ਲੈਣ ਸੰਬੰਧੀ, ਉਹਨਾਂ ਨੂੰ ਡਿਊਟੀਆਂ ਤੇ ਨਹੀਂ ਲਿਆ। ਪੰਜ ਪਰਸੈਂਟ ਸਾਡੀ ਪਿਛਲੀ ਸਰਕਾਰ ਵੇਲੇ ਇੰਕਰੀਮੈਂਟ ਲੱਗੀ ਸੀਗੀ, ਇੱਕ ਸਾਲ ਦਾ ਸਾਡਾ ਬਕਾਇਆ ਉਹ ਵੀ ਮੰਨ ਲਿਆ ਸੀਗਾ, ਹਜੇ ਤੱਕ ਸਾਡਾ ਉਹ ਬਕਾਇਆ ਵੀ ਨਹੀਂ ਦਿੱਤਾ। ਉਹਦੇ ਅਕੋਰਡਿੰਗ ਸਾਡਾ ਰੋਸ ਆ ਜੀ। ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਟਰਾਂਸਪੋਰਟ ਮੰਤਰੀ ਪੱਟੀ ਤੋਂ ਇਲੈਕਸ਼ਨ ਲੜਦੇ ਆ ਐਮਪੀ ਦਾ, ਉੱਥੇ ਅਸੀਂ ਵਿਰੋਧ ਦੇ ਤੌਰ ਤੇ ਪੂਰਾ ਪੰਜਾਬ ਜਾ ਕੇ ਉਹਨਾਂ ਦਾ ਪਿੱਟ ਸਿਆਪਾ ਕਰਾਂਗੇ ਤੇ ਉਹਨਾਂ ਨੂੰ ਉਹਨਾਂ ਦੀ ਔਕਾਤ ਯਾਦ ਕਰਵਾਵਾਂਗੇ। ਚੋਣਾਂ ਤੋਂ ਪਹਿਲਾਂ ਤੁਸੀਂ ਵੱਡੇ ਵੱਡੇ ਵਾਅਦੇ ਕਰਦੇ ਆ, ਜਦੋਂ ਚੋਣਾਂ ਟੱਪ ਜਾਂਦੀਆਂ ਉਸ ਤੋਂ ਬਾਅਦ ਤੁਸੀਂ ਕੋਈ ਕਿਸੇ ਦੀ ਸੁਣਵਾਈ ਨਹੀਂ ਕਰਦੇ। ਇਸ ਦੇ ਸੰਬੰਧ ਦੇ ਵਿੱਚ ਅਸੀਂ ਅੱਜ ਗੇਟ ਰੈਲੀ ਕਰਕੇ ਆਪਦੇ ਵਰਕਰਾਂ ਨੂੰ ਲਾਮਬੰਦ ਕਰਦੇ ਪਏ ਆਉਣ ਵਾਲੇ ਸੰਘਰਸ਼ਾਂ ਬਾਰੇ।
ਕੀ ਅੱਜ ਹੜਤਾਲ ਵੀ ਕਰੋਗੇ ਬੱਸਾਂ ਦੀ ਜਾਂ ਰੋਸ ਮੁਜ਼ਾਹਰਾ ਹੀ ਕਰ ਰਹੇ ਹੋ?
ਨਹੀਂ ਕਰਾਂਗੇ ਜੀ। ਕੱਲ ਇਸ ਤਰ੍ਹਾਂ ਵੀ ਜਿਹੜੇ ਸਾਡੇ ਯੂਨੀਅਨ ਦੇ ਸੈਂਟਰ ਬਾਡੀ ਵੱਲੋਂ ਫੈਸਲੇ ਲਏ ਗਏ ਆ, ਜਿਵੇਂ ਸੋਲਾਂ ਤਰੀਕ ਨੂੰ ਟਰਾਂਸਪੋਰਟ ਮੰਤਰੀ ਦਾ ਘਿਰਾਓ ਕਰਨਾ ਉਹਦੇ ਪੱਟੀ ਹਲਕੇ ਦੇ ਵਿੱਚ। ਉਸ ਤੋਂ ਬਾਅਦ ਜਿਹੜੀਆਂ ਸਾਡੀਆਂ ਤਨਖਾਹਾਂ ਨੇ, ਜਿਵੇਂ ਪੰਜ ਪਰਸੈਂਟ ਪ੍ਰਧਾਨ ਜੀ ਨੇ ਦੱਸਿਆ ਵਧੀਆਂ ਸੀ, ਠੀਕ ਆ, ਉਹਨਾਂ ਤੇ ਕੋਈ ਵੀ ਸਰਕਾਰ ਨੇ ਪਾਲਣਾ ਨਹੀਂ ਕੀਤੀ ਗਈ। ਤੇ ਉਸ ਤੋਂ ਬਾਅਦ ਜਿਹੜੀ ਜਿਹੜੀ ਜਿਵੇਂ ਤਨਖਾਹ ਹੈ, ਕਿਉਂਕਿ ਜਿਹੜਾ ਲੇਡੀਜ਼ ਦਾ ਫ੍ਰੀ ਸਫ਼ਰ ਦਾ ਚਾਰ ਪੰਜ ਸੌ ਬਕਾਇਆ ਸੀ, ਉਹ ਪਨ ਬੱਸ ਨੂੰ ਨਹੀਂ ਦਿੱਤਾ ਗਿਆ ਤੇ ਤਨਖਾਹਾਂ ਆਉਣ ਦੇ ਵਿੱਚ ਦਿੱਕਤ ਹੋ ਰਹੀ ਆ। ਹਰ ਵਾਰ ਤਨਖਾਹ ਲੇਟ ਹੋ ਰਹੀ ਆ। ਜੇਕਰ ਇਸ ਇਸ ਵਾਰ ਵੀ ਦਸ ਤਰੀਕ ਤੋਂ ਤਨਖਾਹ ਲੇਟ ਹੋਈ ਤਾਂ ਦੋ ਘੰਟੇ ਜਿਹੜੇ ਨੇ ਪੰਜਾਬ ਦੇ ਸਾਰੇ ਪਨ ਬੱਸ ਪੀਆਰਟੀਸੀ ਦੇ ਜਿਹੜੇ ਉਨੱਤੀ ਦੇ ਅਠਾਈ ਉਨੱਤੀ ਡਿਪੂ ਨੇ, ਸਾਰੇ ਬੰਦ ਕੀਤੇ ਜਾਣਗੇ। ਇਸੇ ਦੇ ਵਿੱਚ ਅੱਜ ਜਿਹੜੀ ਆ ਗੇਟ ਮੀਟਿੰਗ, ਗੇਟ ਰੈਲੀ ਕੀਤੀ ਜਾ ਰਹੀ ਹੈ।
ਇਹ ਤੁਸੀਂ ਬਾਰ-ਬਾਰ ਰੋਸ ਮੁਜ਼ਾਹਰੇ ਕਰ ਰਹੇ ਹੋ, ਸਰਕਾਰ ਨੇ ਕੀ ਸੁਣਵਾਈ ਕੀਤੀ ਹੈ ਇਸ ਦੌਰਾਨ ਥੋੜੀ ਬਹੁਤ ਵੀ ਜਾਂ ਕੋਈ ਉਮੀਦ ਹੈ?
ਸਰਕਾਰ ਜੀ ਮੰਨੇ ਸਾਡੀਆਂ ਮੰਗਾਂ, ਸਾਨੂੰ ਕੀ ਲੋੜ ਆਈ ਵਾਰੀ ਵਾਰੀ ਸੰਘਰਸ਼ ਕਰਨ ਦੀ? ਸਰਕਾਰ ਕਹਿ ਕੇ ਖਰੇ ਨਹੀਂ ਉਤਰਦੀ ਕਿਸੇ ਗੱਲ ਤੇ।
ਇਹ ਸੰਘਰਸ਼ ਨੂੰ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ?
ਇਹ ਸੰਘਰਸ਼ ਨੂੰ ਅਸੀਂ ਕਾਫੀ ਲੰਮੇ ਸਮੇਂ ਤੋਂ ਕਰ ਰਹੇ ਹਾਂ ਤੇ ਕਿਉਂਕਿ ਅੱਜ ਕੱਲ੍ਹ ਜਿਹੜੀਆਂ ਸਰਕਾਰਾਂ ਉਹ ਚੁੱਪ ਕੀਤੇ ਕੁਛ ਨਹੀਂ ਦਿੰਦੀਆਂ, ਸਾਰਾ ਕੁਝ ਅੱਜ ਕੱਲ੍ਹ ਸੰਘਰਸ਼ ਕਰਕੇ ਹੀ ਮਿਲਦਾ ਜੀ। ਤੇ ਇਸ ਕਰਕੇ ਸਾਨੂੰ ਵਾਰ-ਵਾਰ ਜਦੋਂ ਨਹੀਂ ਕੁਛ ਮਿਲਦਾ ਤੇ ਸਾਨੂੰ ਮਜਬੂਰਨ ਜਿਹੜੇ ਸੰਘਰਸ਼ ਕਰਨੇ ਪੈਂਦੇ ਨੇ, ਤੇ ਸੰਘਰਸ਼ ਕਰਕੇ ਹੀ ਸਾਨੂੰ ਕੁਛ ਨਾ ਕੁਛ ਪ੍ਰਾਪਤੀਆਂ ਹੁੰਦੀਆਂ। ਪਰ ਸੰਘਰਸ਼ ਕਰਕੇ ਵੀ ਜੋ ਸਾਨੂੰ ਮੰਗਾਂ ਮੰਨਦੇ ਨੇ ਸਰਕਾਰ, ਉਹ ਵੀ ਨਹੀਂ ਲਾਗੂ ਕਰ ਰਹੀ, ਕਿਉਂਕਿ ਜੋ ਸਰਕਾਰਾਂ ਲੰਘੀਆਂ ਇਹ ਸਭ ਤੋਂ ਨਿਕੰਮੀ ਤੇ ਸਭ ਤੋਂ ਮਤਲਬ ਕਿ ਘਟੀਆ ਸਰਕਾਰ ਆ ਜਿਹੜੀ ਸਾਬਤ ਹੋਈ ਹੈ। ਤੇ ਇਸ ਕਰਕੇ ਸਾਨੂੰ ਮਜਬੂਰੀ ਕਰਨਾ ਪੈਂਦਾ ਗਾ, ਸਾਡਾ ਸ਼ੌਕ ਨਹੀਂ ਗਾ ਜੀ, ਠੀਕ ਆ ਨਾ, ਰੋਸ ਮੁਜ਼ਾਹਰੇ ਕਰਨਾ।
ਕੀ ਕੋਈ ਉਮੀਦ ਹੈ ਜੇ ਤੁਸੀਂ ਸੰਘਰਸ਼ ਦਾ ਬਿਗਲ ਵਜਾਉਂਦੇ ਹੋ ਪੂਰੇ ਪੰਜਾਬ ਦੇ ਵਿੱਚ, ਤੇ ਅੱਜ ਕੱਲ੍ਹ ਇਲੈਕਸ਼ਨ ਬਿਲਕੁਲ ਸਿਰ ਤੇ ਆ ਗਏ ਹੈ, ਤੇ ਕੀ ਕੋਈ ਉਮੀਦ ਹੈਗੀ ਤੁਹਾਨੂੰ ਟਰਾਂਸਪੋਰਟ ਮੰਤਰੀ ਤੋਂ?
ਨਹੀਂ ਜੀ, ਕੋਈ ਉਮੀਦ ਨਹੀਂ ਸਾਨੂੰ ਟਰਾਂਸਪੋਰਟ ਮੰਤਰੀ ਤੋਂ, ਕਿਉਂਕਿ ਸਾਡੀਆਂ ਉਮੀਦਾਂ ਅਸੀਂ ਸੱਤ ਦੇ ਭਰਤੀ ਆ ਇੱਥੇ ਰੋਡਵੇਜ ਦੇ ਵਿੱਚ, ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਕੀ ਸਾਨੂੰ ਪਹਿਲਾਂ ਰੋਡਵੇਜ ਦੀ ਐਡ ਦੇ ਕੇ ਭਰਤੀ ਕਰ ਲਿਆ, ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਚੱਕ ਕੇ ਠੇਕੇਦਾਰ ਦੇ ਕੋਲੇ ਸਿੱਟਿਆ ਤੇ ਸਾਡਾ ਸ਼ੁਰੂ ਤੋਂ ਸ਼ੋਸ਼ਣ ਹੋ ਰਿਹਾ। ਸਾਨੂੰ ਕਿਸੇ ਸਰਕਾਰ ਤੋਂ ਕੋਈ ਉਮੀਦ ਨਹੀਂ ਗੀ, ਕਿਉਂਕਿ ਸਰਕਾਰ ਨੇ ਇਹਨੇ ਵੀ ਬਹੁਤ ਵੱਡੇ ਵਾਅਦੇ ਕੀਤੇ ਸੀਗੇ, ਠੀਕ ਹੈ, ਕਿਉਂਕਿ ਵੋਟਾਂ ਦੇ ਨੇੜੇ ਆ ਕੇ ਬਹੁਤ ਸੁਪਨੇ ਵਿਖਾਉਂਦੇ ਨੇ, ਸਾਜੋ ਬਾਜ ਵਿਖਾਉਂਦੇ ਨੇ, ਪਰ ਪੂਰਾ ਕੋਈ ਵੀ ਨਹੀਂ ਕਰਦੇਗੇ।